ਜਿੱਥੇ ਕੁਝ ਦਿਨ ਪਹਿਲਾਂ ਹੀ ਦੇਸ਼ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਉਹਨਾਂ ਦੇ ਵੱਲੋਂ ਏਅਰ ਇੰਡੀਆ ਦੀ ਫਲਾਈਟ ਨੂੰ ਲੈ ਕੇ ਸਵਾਲ ਚੁੱਕੇ ਗਏ ਤੇ ਉਸ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਉਹਨਾਂ ਨੇ ਇੰਡੀਗੋ ਦੀ ਫਲਾਈਟ ਨੂੰ ਲੈ ਕੇ ਸਵਾਲ ਚੁੱਕੇ ਤੇ ਹੁਣ ਇਸ ਸਭ ਦੇ ਦਰਮਿਆਨ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਜਿਹੜੀ ਆ ਨਾਰਾਜ਼ਗੀ ਉਹ ਜ਼ਾਹਰ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਦੇਰ ਰਾਤ ਉਮਰ ਅਬਦੁੱਲਾ ਨੂੰ ਲੈ ਕੇ ਇੰਡੀਗੋ ਦੀ ਇੱਕ ਫਲਾਈਟ ਜੰਮੂ ਤੋਂ ਰਵਾਨਾ ਹੋਈ, ਜਿਸ ਨੇ ਦਿੱਲੀ ਉਤਰਨਾ ਸੀ, ਪਰ ਦਿੱਲੀ ਹਵਾਈ ਅੱਡੇ ਤੇ ਭੀੜ ਜ਼ਿਆਦਾ ਹੋਣ ਕਰਕੇ ਫਲਾਈਟ ਜਿਹੜੀ ਹੈ ਜੈਪੁਰ ਦੇ ਵਿੱਚ ਲੈਂਡ ਕਰਦੀ ਹੈ। ਤਾਂ ਰਾਤ ਇੱਕ ਵਜੇ ਦੇ ਕਰੀਬ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਏਅਰ ਫਲਾਈਟ ਜਿਹੜੀ ਹੈ ਉਹ ਜੈਪੁਰ ਦੇ ਵਿੱਚ ਲੈਂਡ ਕਰਦੀ ਹੈ ਤੇ ਜੈਪੁਰ 'ਚ ਕੁਝ ਸਮਾਂ ਵੇਟ ਕਰਨ ਤੋਂ ਬਾਅਦ ਦੋ ਵਜੇ ਰਾਤ ਨੂੰ ਇਹ ਫਲਾਈਟ ਫਿਰ ਤੋਂ ਉਡਾਨ ਭਰਦੀ ਹੈ ਤੇ ਦਿੱਲੀ ਪਹੁੰਚਦੀ ਹੈ, ਜਿਸ ਤੋਂ ਬਾਅਦ ਉਮਰ ਅਬਦੁੱਲਾ ਹੋਰਾਂ ਦਾ ਗੁੱਸਾ ਜਿਹੜਾ ਉਹ ਨਿਕ ਫੁੱਟਿਆ ਤੇ ਉਮਰ ਅਬਦੁੱਲਾ ਹੋਰਾਂ ਦੇ ਵੱਲੋਂ ਐਕਸ ਦੇ ਉੱਤੇ ਟਵੀਟ ਕਰਕੇ ਆਪਣੇ ਮਨ ਦੀ ਭੜਾਸ ਜਿਹੜੀ ਆ ਉਹ ਕੱਢੀ ਗਈ ਹੈ। ਉਮਰ ਅਬਦੁੱਲਾ ਹੋਰਾਂ ਦੇ ਵੱਲੋਂ ਦਿੱਲੀ ਏਅਰਪੋਰਟ ਅਥਾਰਟੀ ਨੂੰ ਵੀ ਜਿਹੜੀ ਹੈ ਉਸ ਦੇ ਪ੍ਰਤੀ ਵੀ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ। ਦਿੱਲੀ ਦੇ ਵਿੱਚ ਜਿਹੜਾ ਜਹਾਜ਼ ਇਹ ਲੈਂਡ ਕਰਨਾ ਸੀ, ਤਾਂ ਤੁਹਾਨੂੰ ਦੱਸ ਦਈਏ ਕਿ ਰਾਤ ਦੇ ਬਾਰਾਂ ਵਜੇ ਦਾ ਸਮਾਂ ਜਿਹੜਾ ਇਸ ਫਲਾਈਟ ਦੇ ਉਤਰਨ ਦਾ ਦੱਸਿਆ ਜਾ ਰਿਹਾ, ਪਰ ਫਲਾਈਟ ਨੂੰ ਉਤਰਨ ਦੇ ਲਈ ਜਗ੍ਹਾ ਨਹੀਂ ਦਿੱਤੀ ਗਈ, ਜਾਂ ਫਿਰ ਇਹ ਕਹਿ ਦਈਏ ਕਿ ਦਿੱਲੀ ਏਅਰਪੋਰਟ ਤੇ ਖਾਸੀ ਭੀੜ ਹੋਣ ਕਰਕੇ ਉਡਾਨਾਂ ਦੀ ਇਸ ਉਡਾਨ ਨੂੰ ਉਤਰਨ ਦਾ ਸਮਾਂ ਨਹੀਂ ਮਿਲ ਸਕਿਆ, ਜਿਸ ਕਰਕੇ ਇਹ ਫਲਾਈਟ ਜਿਹੜੀ ਹੈ ਉਹ ਦਿੱਲੀ ਉਤਰਨ ਦੀ ਥਾਂ ਦੇ ਉੱਤੇ ਜੈਪੁਰ ਉਤਰਦੀ ਹੈ ਤੇ ਰਾਤ ਦੇ ਦੋ ਵਜੇ ਇਹ ਫਲਾਈਟ ਮੁੜ ਤੋਂ ਜੈਪੁਰ ਤੋਂ ਉਡਾਨ ਭਰ ਕੇ ਦਿੱਲੀ ਪਹੁੰਚਦੀ ਹੈ। ਜਿਸ ਸਭ ਦੇ ਦਰਮਿਆਨ ਉਮਰ ਅਬਦੁੱਲਾ ਜਿਹੜੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ, ਤਾਂ ਉਹਨਾਂ ਦਾ ਗੁੱਸਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਨਿਕਲਦਾ ਹੈ। ਤਾਂ ਐਕਸ ਦੇ ਉੱਤੇ ਪੋਸਟ ਕਰਦੇ ਹੋਏ ਉਮਰ ਅਬਦੁੱਲਾ ਹੋਰਾਂ ਨੇ ਦਿੱਲੀ ਦੇ ਹਵਾਈ ਅੱਡੇ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਤਿੰਨ ਘੰਟੇ ਹਵਾ 'ਚ ਰਹਿਣ ਤੋਂ ਬਾਅਦ ਮੈਨੂੰ ਜੈਪੁਰ ਮੋੜ ਦਿੱਤਾ ਗਿਆ ਤੇ ਉਸ ਤੋਂ ਬਾਅਦ ਹੁਣ ਇੱਕ ਵਜੇ ਜਿਹੜਾ ਹੈ ਅਸੀਂ ਜੈਪੁਰ ਦੇ ਵਿੱਚ ਜਹਾਜ਼ ਦੀਆਂ ਪੌੜੀਆਂ ਤੇ ਖੜੇ ਹੋ ਕੇ ਖੁੱਲੀ ਹਵਾ ਦਾ ਆਨੰਦ ਮਾਣ ਰਹੇ ਹਾਂ। ਤਾਂ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਪੋਸਟ ਕਰਦੇ ਹੋਏ ਉਮਰ ਅਬਦੁੱਲਾ ਹੋਰਾਂ ਨੇ ਜਿਹੜਾ ਸਵਾਲ ਖੜੇ ਕੀਤੇ ਨੇ ਤੇ ਨਾਲ ਦੀ ਨਾਲ ਤੰਜ ਕੱਸਿਆ ਦਿੱਲੀ ਹਵਾਈ ਅਥਾਰਟੀ ਦੇ ਉੱਤੇ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਹਵਾਈ ਏਅਰਪੋਰਟ ਜਿਹੜਾ ਹੈ ਦਿੱਲੀ ਦਾ, ਉਸ ਦੀ ਅਥਾਰਟੀ ਨੂੰ ਤੰਜ ਕੱਸਦੇ ਹੋਏ ਕਿਹਾ ਕਿ ਰਾਤ ਦੇ ਇੱਕ ਵਜੇ ਮੈਂ ਏਅਰਪੋਰਟ ਦੇ ਵਿੱਚ ਲੈਂਡ ਨਾ ਹੋਣ ਕਾਰਨ ਹੁਣ ਮੈਂ ਜੈਪੁਰ ਦੇ ਵਿੱਚ ਜਹਾਜ਼ ਦੀਆਂ ਪੌੜੀਆਂ ਦੇ ਉੱਤੇ ਖੜਾ ਹੋ ਕੇ ਖੁੱਲੀ ਹਵਾ ਦਾ ਆਨੰਦ ਮਾਣ ਰਿਹਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਕਿਤੋਂ ਮੈਨੂੰ ਲੱਗ ਨਹੀਂ ਰਿਹਾ ਕਿ ਅਸੀਂ ਇੱਥੋਂ ਨਿਕਲ ਸਕਾਂਗੇ। ਤਾਂ ਜੈਪੁਰ ਦੇ ਹਵਾਈ ਅੱਡੇ ਦੇ ਉੱਤੇ ਉਹਨਾਂ ਦੇ ਵੱਲੋਂ ਇਹ ਪੋਸਟ ਪਾਈ ਗਈ ਹੈ, ਨਿੰਦਾ ਕੀਤੀ ਗਈ ਹੈ, ਇੱਕ ਤੰਜੀਆ ਤਰੀਕੇ ਦੇ ਵਿੱਚ ਉਹਨਾਂ ਦੇ ਵੱਲੋਂ ਨਿੰਦਾ ਜਿਹੜੀ ਆ ਉਹ ਕੀਤੀ ਗਈ ਹੈ ਏਅਰਪੋਰਟ ਅਥਾਰਟੀ ਦੀ। ਉਹਨਾਂ ਨੇ ਕਿਹਾ ਕਿ ਮੈਨੂੰ ਔਖਾ ਲੱਗਦਾ ਕਿ ਮੈਂ ਇੱਥੋਂ ਨਿਕਲ ਪਾਊਂਗਾ, ਕਿਉਂਕਿ ਕਾਫੀ ਲੰਬਾ ਸਮਾਂ ਜਿਹੜਾ ਹੈ ਉਹ ਹਵਾ ਦੇ ਵਿੱਚ ਰਹੇ ਨੇ ਉਮਰ ਅਬਦੁੱਲਾ, ਜਹਾਜ਼ ਹਵਾ ਦੇ ਵਿੱਚ ਰਿਹਾ ਤੇ ਉਸ ਤੋਂ ਬਾਅਦ ਜਦੋਂ ਦਿੱਲੀ ਏਅਰਪੋਰਟ ਦੇ ਉੱਤੇ ਉਤਰਨ ਦੀ ਅਥਾਰਟੀ ਨਹੀਂ ਮਿਲੀ ਤਾਂ ਆਹ ਜਹਾਜ਼ ਇੰਡੀਗੋ ਦਾ ਜਿਹੜਾ ਹੈ ਇਹ ਵਾਪਸ ਜੈਪੁਰ ਨੂੰ ਪਰਤਦਾ ਹੈ। ਜੈਪੁਰ ਦੇ ਵਿੱਚ ਇੱਕ ਘੰਟਾ ਸਟੇ ਲੈਣ ਤੋਂ ਬਾਅਦ ਰਾਤ ਦੇ ਦੋ ਵਜੇ ਜਹਾਜ਼ ਮੁੜ ਤੋਂ ਉਡਾਨ ਭਰਦਾ ਹੈ ਤੇ ਉਸ ਤੋਂ ਬਾਅਦ ਇਹ ਜੈਪੁਰ ਪਹੁੰਚਦਾ ਹੈ। ਤਾਂ ਇਸ ਸਭ ਦੇ ਦਰਮਿਆਨ ਖੱਜਲ ਖੁਆਰ ਹੋਏ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਇੱਕ ਤੰਜੀਆ ਅੰਦਾਜ਼ ਦੇ ਵਿੱਚ ਨਿੰਦਾ ਕਰਦੇ ਹੋਏ ਨਜ਼ਰ ਆਏ ਨੇ।